ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਬੋਲੇ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ, ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ।
ਪਰ ਇੱਥੇ ਸ਼ਰਤ ਲੱਗੀ ਸੀ ਭਾਈ ਅਮ੍ਰਿਤਪਾਲ ਸਿੰਘ ਤੇ। ਆਹ ਦੇਖੋ, ਨਗਦ 10,000 ਰੁਪਏ ਦੀ ਸ਼ਰਤ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਉਣ ਵਾਲਾ ਜਿਹੜਾ ਪੁਲਿਸ ਮੁਲਾਜ਼ਮ, ਉਹ ਜਿੱਤ ਚੁੱਕਿਆ ਹੈ, ਜਿੱਤ ਚੁੱਕਿਆ ਉਹ। ਦੇਖ ਸਕਦੇ ਹੋ ਪੂਰੀ ਰਿਪੋਰਟ। ਭਾਈ ਅਮ੍ਰਿਤਪਾਲ ਤੇ 50,000 ਦੀ ਸ਼ਰਤ ਵੀ ਲੱਗੀ ਹੋਈ ਹੈ। ਰਿਪੋਰਟ ਦੇਖ ਲਓ ਪੂਰੀ। ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਖੁਸ਼ੀ ਦੀ ਗੱਲ ਹੈ ਜਦੋਂ ਦੋ ਪੁਲਿਸ ਵਾਲਿਆਂ ਵਿਚਕਾਰ ਭਾਈ ਅਮ੍ਰਿਤਪਾਲ ਸਿੰਘ ਦੇ ਜਿੱਤਣ ਹਾਰਨ ਦੀ ਸ਼ਰਤ ਲੱਗੀ 10,000 ਰੁਪਏ ਦੀ, ਇੱਕ ਪੁਲਿਸ ਮੁਲਾਜ਼ਮ ਜਿੱਤ ਚੁੱਕਿਆ ਹੈ। ਬਹੁਤ ਵੱਡੀ ਗੱਲ ਹੈ। ਪੁਲਿਸ ਮੁਲਾਜ਼ਮ ਵੀ ਸਾਡੇ ਭਰਾ ਨੇ, ਸਤਿਕਾਰਯੋਗ ਨੇ, ਯੋਗ ਨੇ, ਪਰ ਡਿਊਟੀ ਦੇ ਪਾਬੰਦ ਹੁੰਦੇ ਨੇ, ਕੀ ਕਰੀਏ। ਪਰ ਇੱਥੇ ਸ਼ਰਤ ਲੱਗੀ ਸੀ ਭਾਈ ਅਮ੍ਰਿਤਪਾਲ ਸਿੰਘ ਤੇ। ਆਹ ਦੇਖੋ। ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਖੁਸ਼ੀ ਦੀ ਗੱਲ ਹੈ ਜਦੋਂ ਦੋ ਪੁਲਿਸ ਵਾਲਿਆਂ ਵਿਚਕਾਰ ਭਾਈ ਅਮ੍ਰਿਤਪਾਲ ਸਿੰਘ ਦੇ ਜਿੱਤਣ ਹਾਰਨ ਦੀ ਸ਼ਰਤ ਲੱਗੀ 10,000 ਰੁਪਏ ਦੀ, ਇੱਕ ਪੁਲਿਸ ਮੁਲਾਜ਼ਮ ਜਿੱਤ ਚੁੱਕਿਆ ਹੈ। ਬਹੁਤ ਵੱਡੀ ਗੱਲ ਹੈ। ਪੁਲਿਸ ਮੁਲਾਜ਼ਮ ਵੀ ਸਾਡੇ ਭਰਾ ਨੇ, ਸਤਿਕਾਰਯੋਗ ਨੇ, ਯੋਗ ਨੇ, ਪਰ ਡਿਊਟੀ ਦੇ ਪਾਬੰਦ ਹੁੰਦੇ ਨੇ, ਕੀ ਕਰੀਏ। ਪਰ ਇੱਥੇ ਸ਼ਰਤ ਲੱਗੀ ਸੀ ਭਾਈ ਅਮ੍ਰਿਤਪਾਲ ਸਿੰਘ ਤੇ। ਆਹ ਦੇਖੋ, ਨਗਦ 10,000 ਰੁਪਏ ਦੀ ਸ਼ਰਤ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਉਣ ਵਾਲਾ ਜਿਹੜਾ ਪੁਲਿਸ ਮੁਲਾਜ਼ਮ, ਉਹ ਜਿੱਤ ਚੁੱਕਿਆ ਹੈ, ਜਿੱਤ ਚੁੱਕਿਆ ਉਹ। ਦੇਖ ਸਕਦੇ ਹੋ ਪੂਰੀ ਰਿਪੋਰਟ, ਆਹ ਦੇਖ ਲਓ। ਭਾਈ ਅਮ੍ਰਿਤਪਾਲ ਤੇ 50,000 ਦੀ ਸ਼ਰਤ ਵੀ ਲੱਗੀ ਹੋਈ ਹੈ। ਰਿਪੋਰਟ ਦੇਖ ਲਓ ਪੂਰੀ।
ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਬੋਲੇ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ, ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਬੋਲੇ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਹੁਤ ਖੁਸ਼ੀ ਦੀ ਗੱਲ ਹੈ ਜਦੋਂ ਦੋ ਪੁਲਿਸ ਵਾਲਿਆਂ ਵਿਚਕਾਰ ਭਾਈ ਅਮ੍ਰਿਤਪਾਲ ਸਿੰਘ ਦੇ ਜਿੱਤਣ ਹਾਰਨ ਦੀ ਸ਼ਰਤ ਲੱਗੀ 10,000 ਰੁਪਏ ਦੀ, ਇੱਕ ਪੁਲਿਸ ਮੁਲਾਜ਼ਮ ਜਿੱਤ ਚੁੱਕਿਆ ਹੈ। ਬਹੁਤ ਵੱਡੀ ਗੱਲ ਹੈ। ਪੁਲਿਸ ਮੁਲਾਜ਼ਮ ਵੀ ਸਾਡੇ ਭਰਾ ਨੇ, ਸਤਿਕਾਰਯੋਗ ਨੇ, ਯੋਗ ਨੇ, ਪਰ ਡਿਊਟੀ ਦੇ ਪਾਬੰਦ ਹੁੰਦੇ ਨੇ, ਕੀ ਕਰੀਏ। ਪਰ ਇੱਥੇ ਸ਼ਰਤ ਲੱਗੀ ਸੀ ਭਾਈ ਅਮ੍ਰਿਤਪਾਲ ਸਿੰਘ ਤੇ। ਆਹ ਦੇਖੋ, ਨਗਦ 10,000 ਰੁਪਏ ਦੀ ਸ਼ਰਤ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਉਣ ਵਾਲਾ ਜਿਹੜਾ ਪੁਲਿਸ ਮੁਲਾਜ਼ਮ, ਉਹ ਜਿੱਤ ਚੁੱਕਿਆ ਹੈ, ਜਿੱਤ ਚੁੱਕਿਆ ਉਹ। ਦੇਖ ਸਕਦੇ ਹੋ ਪੂਰੀ ਰਿਪੋਰਟ, ਆਹ ਦੇਖ ਲਓ।
ਭਾਈ ਅੰਮ੍ਰਿਤਪਾਲ ਤੇ 50,000 ਦੀ ਸ਼ਰਤ ਵੀ ਲੱਗੀ ਹੋਈ ਹੈ। ਰਿਪੋਰਟ ਦੇਖ ਲਓ ਪੂਰੀ।
ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਬੋਲੇ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ 10,000 ਰੁਪਈਆ ਜੇਤੂ ਰਹੇ ਨੇ। ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ 10,000 ਰੁਪਈਆ ਦੇ ਰਹੇ ਨੇ। ਬੋਲੇ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।